ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਕੁਝ ਅਣਕਹੀਆਂ ਗੱਲਾਂ episode-1 ਦੇ ਵਿੱਚ। ਪਿਛਲੇ ਕਈ ਦਿਨਾਂ ਤੋਂ ਮੇਰੇ ਮਨ ਵਿੱਚ ਇੱਕ ਵਿਚਾਰ ਆ ਰਿਹਾ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਕੁਝ ਜਿਹੜਾ ਉਹ ਬਦਲ ਰਿਹਾ, ਤੇਜ਼ੀ ਦੇ ਨਾਲ ਬਦਲ ਰਿਹਾ ਤੇ ਕੁਝ ਅਜਿਹੀਆਂ ਗੱਲਾਂ ਜੋ ਅਸੀਂ ਨਹੀਂ ਕਰ ਰਹੇ, ਜੋ ਸਾਡੇ ਅੰਦਰ ਹੀ ਦਫਨ ਹੋ ਰਹੀਆਂ। ਤਾਂ ਇਸ ਸੰਬੰਧੀ ਮੈਂ ਇੱਕ ਇਹ ਐਪੀਸੋਡ ਜਿਹੜੇ ਹੈਗੇ ਆ ਉਹ ਸ਼ੁਰੂ ਕਰਨ ਜਾ ਰਹੀ ਹਾਂ, ਜਿਹਦਾ ਸਿਰਲੇਖ ਹੈ ਕੁਝ ਅਣਕਹੀਆਂ ਗੱਲਾਂ। ਤੇ ਹਰੇਕ ਹਫਤੇ ਆਪਾਂ ਇਸ ਐਪੀਸੋਡ ਦੇ ਵਿੱਚ ਕੋਈ ਨਿੱਤ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮੈਨੂੰ ਤੁਹਾਡੇ ਸੁਝਾਅ ਵੀ ਇਸ ਐਪੀਸੋਡ ਲਈ ਬਹੁਤ ਲੋੜੀਂਦੇ ਹਨ। ਸਮੇਂ-ਸਮੇਂ ਤੇ ਤੁਸੀਂ ਆਪਣੇ ਵੱਲੋਂ ਜਿਹੜੇ ਤੁਹਾਡੇ ਤਜਰਬੇ ਨੇ, ਤੁਹਾਡੇ ਨਾਲ ਵਾਪਰੀਆਂ ਘਟਨਾਵਾਂ ਨੇ, ਤੁਸੀਂ ਮੇਰੇ ਨਾਲ ਸਾਂਝੇ ਕਰਦੇ ਰਹਿਣਾ। ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਛੋਟੇ ਬੱਚਿਆਂ ਦੀਆਂ, ਕਿਸੇ ਬੱਚੇ ਦੀ ਉਮਰ 8 ਸਾਲ ਆ, ਕਿਸੇ ਬੱਚੇ ਦੀ ਉਮਰ 14 ਸਾਲ ਆ ਜਾਂ ਹੋਰ ਇਸ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਹੈਗੇ ਆ, ਉਹ ਹਾਰਟ ਅਟੈਕ ਦੀ ਬਿਮਾਰੀ ਦੇ ਨਾਲ ਦਿਨ ਬ ਦਿਨ ਮਰ ਰਹੇ ਹੈਗੇ, ਜਿਹੜੀ ਕਿ ਸਾਡੇ ਲਈ ਬਹੁਤ ਚਿੰਤਾ ਦੀ ਜਿਹੜੀ ਗੱਲ ਆ। ਡਾਕਟਰਾਂ ਵੱਲੋਂ ਵੀ ਇਸ ਗੱਲ ਉੱਤੇ ਬਹੁਤ ਚਿੰਤਾ ਪ੍ਰਗਟਾਈ ਗਈ ਆ। ਅਸੀਂ ਆਮ ਕਰਕੇ ਇਹ ਕਹਿ ਦਿੰਦੇ ਹਾਂ ਕਿ ਸਰਦੀਆਂ ਦਾ ਮੌਸਮ ਹੈਗਾ ਤੇ ਜਿਹੜੀ ਆਕਸੀਜਨ ਦੀ ਕਮੀ ਜਾਂ ਫਿਰ ਜਿਹੜਾ ਸਾਡਾ ਖਾਣ ਪੀਣ ਆ ਉਹਦੇ ਵਿੱਚ ਵੀ ਬਹੁਤ ਤਬਦੀਲੀ ਹੋਈ ਆ, ਕੁਝ ਜਿਹੜਾ ਸਾਡਾ ਵਾਤਾਵਰਨ ਆ ਉਹ ਵੀ ਪ੍ਰਦੂਸ਼ਿਤ ਹੋ ਰਿਹਾ ਗਾ। ਇਹ ਸਾਰੇ ਕਾਰਨ ਇਸ ਦੇ ਲਈ ਜਿਹੜੇ ਜ਼ਿੰਮੇਵਾਰ ਹੈ। ਪਰ ਮੈਨੂੰ ਲੱਗਦਾ ਇਹਨਾਂ ਕਾਰਨਾਂ ਦੇ ਨਾਲ ਨਾਲ ਇੱਕ ਹੋਰ ਬਹੁਤ ਵੱਡਾ ਕਾਰਨ ਸਾਡੀ ਆਲੇ ਦੁਆਲੇ ਦਾ ਅਣਸੁਖਾਵਾਂਪਣ, ਇਹ ਵੀ ਜਿਹੜੀਆਂ ਦਿਲ ਦੀਆਂ ਬਿਮਾਰੀਆਂ ਲਈ ਜਾਂ ਹਾਰਟ ਅਟੈਕ ਲਈ ਬਹੁਤ ਜਿਹੜਾ ਜ਼ਿੰਮੇਵਾਰ ਸਿੱਧ ਹੋ ਰਿਹਾ। ਹੁਣ ਤੁਸੀਂ ਕਹੋਗੇ ਅਣਸੁਖਾਵਾਂਪਣ ਕੀ ਆ? ਅਣਸੁਖਾਵਾਂਪਣ ਹੈ, ਅਸੀਂ ਇੱਕ ਘਰ ਵਿੱਚ ਰਹਿ ਰਹੇ ਹਾਂ, ਸਾਡੇ ਮਾਤਾ ਪਿਤਾ, ਆਮ ਕਰਕੇ ਅਸੀਂ ਬੱਚਿਆਂ ਦੇ ਉੱਤੇ ਬਹੁਤ ਹੀ ਪ੍ਰੈਸ਼ਰ ਪਾਉਂਦੇ ਹਾਂ। ਬੱਚਿਆਂ ਦਾ ਛੱਡੋ, ਨੌਜਵਾਨ, ਬਜ਼ੁਰਗ, ਅੱਜ ਕੱਲ੍ਹ ਹਰ ਕੋਈ ਅਣਸੁਖਾਵੇਂ ਮਾਹੌਲ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਕੋਈ ਪੁਰਾਣਾ ਸਮਾਂ ਸੀ, ਅਸੀਂ ਥੋੜ੍ਹੇ ਸਾਲ ਪਹਿਲਾਂ ਹੀ ਝਾਤ ਮਾਰ ਲਈਏ ਤਾਂ ਸਾਰੇ ਪਾਸੇ ਖੁਸ਼ੀਆਂ ਸੀ, ਇੱਕ ਸਾਂਝ ਸੀ, ਇੱਕ ਪਿਆਰ ਸੀ। ਬੱਚੇ ਬੜੇ ਛੋਟੀ ਉਮਰ ਦੇ ਵਿੱਚ ਹੱਸਦੇ ਖੇਡਦੇ ਆਪਣੇ ਚਾਚੇ ਤਾਏ ਦੇ ਬੱਚਿਆਂ ਦੇ ਨਾਲ ਜਾਂ ਆਂਢ ਗੁਆਂਢ ਦੇ ਬੱਚਿਆਂ ਦੇ ਨਾਲ ਇਕੱਠੇ ਹੋ ਕੇ ਬਾਹਰ ਵਿਹੜਿਆਂ ਦੇ ਵਿੱਚ ਖੇਡਦੇ, ਭੱਜਦੇ, ਨੱਠਦੇ ਤੇ ਜਵਾਨ ਹੁੰਦੇ ਸੀ।
ਪਰ ਅੱਜ ਕੱਲ੍ਹ ਦੇ ਬੱਚੇ ਆਮ ਕਰਕੇ ਘਰਾਂ ਦੇ ਵਿੱਚ ਇੱਕ ਜਾਂ ਦੋ ਬੱਚੇ ਆ, ਫਿਰ ਅਸੀਂ ਉਹਨਾਂ ਨੂੰ ਹੁਣ ਆਂਢ ਗੁਆਂਢ ਦੇ ਬੱਚਿਆਂ ਤੋਂ ਦੂਰੀ ਬਣਾ ਕੇ ਰੱਖਣ ਲਈ ਕਹਿ ਦਿੰਦੇ ਹਾਂ ਅਤੇ ਨਾ ਹੀ ਅਸੀਂ ਆਪਣੇ ਕੋਈ ਚਾਚੇ ਤਾਏ ਦੇ ਬੱਚਿਆਂ ਦੇ ਨਾਲ ਬਹੁਤੀ ਉਹਨਾਂ ਦੀ ਨੇੜਤਾ ਹੋਣ ਦਿੰਦੇ ਹਾਂ। ਇਸ ਤੋਂ ਇਲਾਵਾ ਜਦੋਂ ਬੱਚਾ ਸਕੂਲ ਵਿੱਚ ਵੀ ਜਾਂਦਾ, ਉੱਥੇ ਵੀ ਉਹ ਪ੍ਰੈਸ਼ਰ ਦੇ ਵਿੱਚ ਰਹਿ ਰਿਹਾ। ਕਿਤਾਬਾਂ ਦਾ ਬੋਝ, ਦਿਨ ਬ ਦਿਨ ਔਖੀ ਹੋ ਰਹੀ ਪੜ੍ਹਾਈ, ਜਿਹਦੇ ਕਰਕੇ ਬੱਚਿਆਂ ਉੱਤੇ ਬਹੁਤ ਪ੍ਰੈਸ਼ਰ ਆ। ਜਦੋਂ ਕੋਈ ਵੀ ਬੱਚਾ ਘਰ ਆਉਂਦਾ, ਘਰ ਦੇ ਵਿੱਚ ਮਾਤਾ ਪਿਤਾ ਜੋ ਕਿ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਵਿੱਚ ਇੰਨੇ ਬਿਜੀ ਆ, ਉਹ ਬੱਚਿਆਂ ਵੱਲ ਪੂਰਾ ਧਿਆਨ ਹੀ ਨਹੀਂ ਦੇ ਰਹੇ। ਆਮ ਘਰਾਂ ਦੇ ਵਿੱਚ ਮਾਤਾ ਪਿਤਾ ਦੇ ਵਿੱਚ ਹੋ ਰਹੇ ਝਗੜੇ ਵੀ ਬੱਚਿਆਂ ਦੇ ਉੱਤੇ ਬਹੁਤ ਡੂੰਘਾ ਅਸਰ ਪਾ ਰਹੇ ਆ, ਜਿਸ ਕਰਕੇ ਉਹਨਾਂ ਨੂੰ ਆਪਣਾ ਆਲਾ ਦੁਆਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਦਾਂ ਮਹਿਸੂਸ ਹੁੰਦਾ ਕਿ ਸਾਡੇ ਆਲੇ ਦੁਆਲੇ ਜਿਹੜਾ ਇੱਕ ਅਣਸੁਖਾਵਾਂਪਣ ਹੈ, ਸਾਹ ਘੁੱਟਦਾ ਪ੍ਰਤੀਤ ਹੁੰਦਾ ਤੇ ਉਹ ਅੰਦਰੋਂ ਅੰਦਰ ਹੀ ਆਪਣੇ ਅੰਦਰ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਜਿਨ੍ਹਾਂ ਨੂੰ ਆਪਣੇ ਅੰਦਰ ਹੀ ਸਮਾ ਰਹੇ ਹੈਗੇ ਆ, ਕਿਸੇ ਨਾਲ ਆਪਣਾ ਦੁੱਖ ਸਾਂਝਾ ਨਹੀਂ ਕਰ ਰਹੇ, ਜਿਸ ਕਰਕੇ ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਬੋਝ ਹੈਗਾ, ਸਾਰੀਆਂ ਗੱਲਾਂ ਦਾ ਬੋਝ ਆ, ਉਹਨਾਂ ਦੇ ਦਿਲ ਦੇ ਉੱਤੇ ਪੈ ਜਾਂਦਾ ਤੇ ਜਿਹੜੀ ਕਿ ਉਹਨਾਂ ਲਈ ਹਾਰਟ ਅਟੈਕ ਦੀ ਜਿਹੜੀ ਬਿਮਾਰੀ ਦਾ ਕਾਰਨ ਬਣ ਰਿਹਾ। ਇਸ ਤੋਂ ਇਲਾਵਾ ਜੇ ਅਸੀਂ ਦੇਖੀਏ, ਜਿਹੜੇ ਸਾਡੇ ਅੱਜ ਦੇ ਰਿਸ਼ਤੇ ਹੈਗੇ ਆ, ਉਹਨਾਂ ਵਿੱਚ ਪੈਸਾ ਇੰਨਾ ਭਾਰੂ ਹੋ ਚੁੱਕਿਆ ਕਿ ਬਿਲਕੁਲ ਵੀ ਜਿਹੜਾ ਆਪਣਾਪਨ ਨਹੀਂ ਰਿਹਾ। ਇੱਕ ਵਿਅਕਤੀ, ਇੱਕ ਮਨੁੱਖ ਜਿਹੜਾ ਕਿ ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਜੀ ਰਿਹਾ, ਭਾਵੇਂ ਉਹਦੇ ਖੂਨ ਦੇ ਰਿਸ਼ਤੇ ਆ, ਨਾਲ ਦੇ ਜੰਮੇ ਭੈਣ ਭਰਾ ਹੈਗੇ ਆ, ਈਵਨ ਕਿ ਮਾਤਾ ਪਿਤਾ, ਇਸ ਤੋਂ ਇਲਾਵਾ ਉਹ ਆਪਣੇ ਹਮਸਫਰ ਦੇ ਨਾਲ ਰਹਿ ਰਿਹਾ, ਉਹ ਪਤੀ ਆ ਜਾਂ ਪਤਨੀ ਆ, ਉਹਦੇ ਆਪਣੇ ਅੱਗੋਂ ਬੱਚੇ ਹੈਗੇ ਆ, ਸਾਰੇ ਰਿਸ਼ਤਿਆਂ ਦੇ ਵਿੱਚ ਹੁੰਦਾ ਹੋਇਆ ਵੀ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ। ਇਕੱਲਾਪਣ, ਅਣਸੁਖਾਵਾਂਪਣ, ਕਿਉਂਕਿ ਅੱਜ ਕੱਲ੍ਹ ਹਰੇਕ ਰਿਸ਼ਤੇ ਵੱਲੋਂ ਪੈਸੇ ਨੂੰ ਇੰਨੀ ਜ਼ਿਆਦਾ ਅਹਿਮੀਅਤ ਦੇ ਦਿੱਤੀ ਗਈ ਆ ਕਿ ਉਹਨਾਂ ਦੇ ਲਈ ਜਿਹੜੇ ਰਿਸ਼ਤੇ ਹੈਗੇ ਆ, ਉਹ ਬਿਲਕੁਲ ਜਿਹੜੀ ਆਪਣੀ ਅਹਿਮੀਅਤ ਖਤਮ ਕਰ ਚੁੱਕੇ ਆ। ਕੋਈ ਸਮਾਂ ਸੀਗਾ ਜਦੋਂ ਕਿਹਾ ਜਾਂਦਾ ਸੀਗਾ ਕਿ ਇੱਕ ਤੇ ਇੱਕ 11 ਹੁੰਦੇ ਆ, ਪਰ ਅੱਜ ਕੱਲ੍ਹ ਸਾਨੂੰ ਲੱਗਦਾ ਕਿ ਇਕੱਲਾ ਰਹਿਣਾ ਹੀ ਸਭ ਤੋਂ ਵਧੀਆ ਮੰਨਿਆ ਜਾਂਦਾ।
ਦੁੱਖ ਸੁੱਖ ਜਿਹੜਾ ਸੀ ਉਹ ਸਾਂਝੇ ਕੀਤੇ ਜਾਂਦੇ ਸੀ। ਕਿਹਾ ਜਾਂਦਾ ਸੀ ਦੁੱਖ ਦੱਸਣ ਦੇ ਨਾਲ ਘੱਟ ਜਾਂਦਾ ਤੇ ਖੁਸ਼ੀ ਦੱਸਣ ਦੇ ਨਾਲ ਵੱਧ ਜਾਂਦੀ ਆ। ਪਰ ਅੱਜ ਕੱਲ੍ਹ ਅਸੀਂ ਆਪਣਾ ਦੁੱਖ ਦੱਸਣ ਦੇ ਲਈ ਹੀ ਕਿਸੇ ਨੂੰ ਜੇ ਦੁੱਖ ਦੱਸਦੇ ਹਾਂ ਤਾਂ ਉਹਦਾ ਮਜ਼ਾਕ ਬਣਾਇਆ ਜਾਂਦਾ। ਇਸੇ ਤਰ੍ਹਾਂ ਹੀ ਜਦੋਂ ਅਸੀਂ ਆਪਣੀ ਕੋਈ ਖੁਸ਼ੀ ਦਾ ਕਾਰਜ ਕਰਨਾ ਹੁੰਦਾ ਤਾਂ ਉਹ ਜਦੋਂ ਅਸੀਂ ਸਭ ਤੋਂ ਪਹਿਲਾਂ ਆਪਣਿਆਂ ਦੇ ਨਾਲ ਸਾਂਝਾ ਕਰਦੇ ਹਾਂ ਉਸ ਖੁਸ਼ੀ ਦੇ ਬਾਰੇ ਵਿੱਚ, ਤਾਂ ਉਹਦੇ ਪ੍ਰਤੀ ਜਿਹੜੀ ਈਰਖਾ ਉਹ ਉਹਨਾਂ ਦੇ ਵਿੱਚ ਜ਼ਿਆਦਾ ਆ ਜਾਂਦੀ ਹੈਗੀ ਆ। ਲੋਕੀ ਜਿਹੜੇ ਡਰਦੇ ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਨੇ ਹੀ ਜਿਹੜੇ ਛੱਡ ਰਹੇ ਹੈਗੇ ਆ, ਜਿਹਦੇ ਕਰਕੇ ਵੀ ਇਹ ਸਾਰਾ ਵਾਤਾਵਰਨ ਹੈਗਾ ਗਾ ਉਹਨਾਂ ਨੂੰ ਸਾਹ ਘੁੱਟਵਾਂ ਪ੍ਰਤੀਤ ਹੁੰਦਾ ਤੇ ਜਿਸ ਦਾ ਅਸਰ ਜਿਹੜੇ ਸਾਡੇ ਸਰੀਰ ਦੇ ਉੱਤੇ ਪੈ ਰਿਹਾ ਹੈਗਾ, ਸਾਡੇ ਦਿਲ ਦੇ ਉੱਤੇ ਪੈ ਰਿਹਾ ਹੈ। ਅਸੀਂ ਸਾਰੇ ਮਨੁੱਖ ਕਿਸੇ ਨਾ ਕਿਸੇ ਰਿਸ਼ਤੇ ਤੋਂ ਤੰਗ ਆ ਕੇ, ਜਿਵੇਂ ਕਿ ਹੁਣ ਆਪਾਂ 30 ਤੋਂ 40 ਸਾਲ ਦੀ ਜਿਹੜੀ ਉਮਰ ਦੇ ਵਿਅਕਤੀ ਆ, ਖਾਸ ਤੌਰ ਤੇ ਇਹ ਜਿਹੜੀ ਪੀੜ੍ਹੀ ਹੈਗੀ ਆ ਉਹ ਜ਼ਿਆਦਾ ਜਿਹੜੀ ਇਸ ਅਣਸੁਖਾਵੇਂ ਮਾਹੌਲ ਦੇ ਵਿੱਚ ਹੈ। ਇੱਕ ਤਾਂ ਉਹਨਾਂ ਨੂੰ ਬੱਚੇ ਵੱਡੇ ਹੋ ਰਹੇ ਆ ਤੇ ਉਹਨਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਦੀ ਜਿਹੜੀ ਫਿਕਰ ਆ ਉਹ ਇਸ ਉਮਰ ਦੇ ਵਿੱਚ ਸਭ ਤੋਂ ਵੱਧ ਹੁੰਦੀ ਆ। ਆਪਣੇ ਮਾਤਾ ਪਿਤਾ ਨੂੰ ਵੀ ਸੰਭਾਲਣਾ ਹੈਗਾ, ਕੰਮਕਾਰ ਵੀ ਕਰਨੇ ਆ, ਪਰ ਉਹਦੇ ਨਾਲ ਨਾਲ ਜਿਹੜਾ ਸਾਨੂੰ ਇਹਨਾਂ ਰਿਸ਼ਤਿਆਂ ਵੱਲੋਂ ਮਿਲ ਰਿਹਾ ਜਿਹੜਾ ਅਣਸੁਖਾਵਾਂ ਪਾਣਾ, ਉਹਨੂੰ ਜਿਹੜਾ ਉਹ ਅੰਦਰੋਂ ਅੰਦਰ ਹੀ ਘੁੱਟ ਘੁੱਟ ਕੇ ਜਿਹੜੇ ਜੀ ਰਹੇ ਆ, ਜਿਹਦੇ ਕਰਕੇ ਜਿਹੜੀ ਸਾਡੀਆਂ ਉਮਰਾਂ ਨੇ ਉਹ ਛੋਟੀਆਂ ਹੁੰਦੀਆਂ ਜਾ ਰਹੀਆਂ। ਅਸੀਂ ਅਕਸਰ ਕਿਸੇ ਮਹਿਫਲ ਵਿੱਚ ਬੈਠਦੇ ਹਾਂ, ਚਾਰ ਦੋਸਤਾਂ ਮਿੱਤਰਾਂ ਵਿੱਚ ਬੈਠਦੇ ਹਾਂ, ਦੋ ਦੋਸਤ ਜਿਹੜੇ ਇਕੱਠੇ ਹੁੰਦੇ ਆ ਤਾਂ ਹਮੇਸ਼ਾ ਇਹ ਗੱਲ ਚੱਲਦੀ ਆ ਕਿ ਜਿਹੜਾ ਸਾਡਾ ਸਮਾਜ ਆ ਉਹ ਬਹੁਤ ਤੇਜ਼ੀ ਨਾਲ ਅੱਗੇ ਵੱਧ ਰਿਹਾ, ਪਰ ਅਸੀਂ ਇਹਦੇ ਹੱਲ ਵੱਲ ਕੋਈ ਨਹੀਂ ਜਾ ਰਿਹਾ। ਕਿ ਸਾਨੂੰ ਆਪਣੇ ਅੰਦਰ ਇਸ ਲਈ ਕੋਈ ਝਾਤੀ ਮਾਰਨੀ ਪਏਗੀ। ਜੇਕਰ ਅਸੀਂ ਇੱਦਾਂ ਦੇ ਵਾਤਾਵਰਨ ਵਿੱਚ ਇਸੇ ਤਰ੍ਹਾਂ ਹੀ ਰਹਿੰਦੇ ਰਹੇ, ਇਸੇ ਤਰ੍ਹਾਂ ਹੀ ਜਿਹੜੇ ਰਿਸ਼ਤਿਆਂ ਦੇ ਵੱਲੋਂ ਕੀਤੀ ਹੋਈ ਜਿਹੜੀ ਅਣਦੇਖੀ ਨੂੰ ਇੱਦਾਂ ਹੀ ਝੱਲਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਮਨੁੱਖ ਦੀ ਜਿਹੜੀ ਉਮਰ ਆ ਉਹ ਬਹੁਤ ਘੱਟ ਜਾਵੇਗੀ। ਤਾਂ ਮੈਂ ਅੱਜ ਸਾਰਿਆਂ ਨੂੰ ਇਸ ਐਪੀਸੋਡ ਦੇ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ, ਬੱਚਿਆਂ ਨੂੰ ਵੀ ਇੱਦਾਂ ਦਾ ਮਾਹੌਲ ਜਿਹੜਾ ਹੈਗਾ ਵਾ ਉਹ ਦੇਣਾ ਚਾਹੀਦਾ, ਤਾਂ ਜੋ ਬੱਚੇ ਜਿਹੜੇ ਆ ਸਮੇਂ-ਸਮੇਂ 'ਤੇ ਇੱਕ ਮਾਂ, ਇੱਕ ਪਿਤਾ ਤੇ ਅਧਿਆਪਕ, ਸਾਡੇ ਸਾਰਿਆਂ ਦਾ ਹੀ ਫਰਜ਼ ਹੈ ਕਿ ਬੱਚਿਆਂ ਨੂੰ ਸਮੇਂ-ਸਮੇਂ 'ਤੇ ਜਿਹੜੀ ਵਧੀਆ ਜਾਣਕਾਰੀ ਆ ਉਹਨਾਂ ਨੂੰ ਸੁਖਾਵਾਂਪਣ ਹੈਗਾ ਗਾ, ਉਹਨਾਂ ਦੀ ਗੱਲ ਨੂੰ ਸੁਣਿਆ ਜਾਵੇ ਧਿਆਨ ਦੇ ਨਾਲ ਤੇ ਹਰ ਗੱਲ 'ਤੇ ਉਹਨਾਂ ਦੀ ਜਿਹੜੀ ਟੋਕਾ ਟਾਕੀ ਆ ਉਹ ਨਾ ਕੀਤੀ ਜਾਵੇ। ਉਹਨਾਂ ਨੂੰ ਇੱਕ ਜਿਹੜਾ ਇੱਦਾਂ ਦਾ ਮਾਹੌਲ ਦੇਣ ਦੀ ਕੋਸ਼ਿਸ਼ ਕਰੀਏ ਕਿ ਬੱਚਾ ਜਿਹੜੀ ਆਪਣੇ ਦਿਲ ਦੀ ਗੱਲ ਹੈਗੀ ਆ ਉਹ ਸਾਂਝੀ ਕਰ ਸਕੇ। ਧੰਨਵਾਦ।